ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਕੋਸ਼ਿਸ਼ ਕਰਦੇ ਹਾਂ ਕੋਈ ਨਾ ਕੋਈ ਲੋਕ ਗੀਤ ਤੁਹਾਨੂੰ ਸੁਣਾਇਆ ਜਾਵੇ, ਤੁਹਾਡਾ ਘਰ ਬੈਠਿਆਂ ਦਾ ਮਨੋਰੰਜਨ ਕੀਤਾ ਜਾਵੇ। ਤੇ ਅਸੀਂ ਅੱਜ ਜਿਹੜਾ ਲੋਕ ਗੀਤ ਲੈ ਕੇ ਆਏ ਹਾਂ, ਬਹੁਤ ਪੁਰਾਣੇ ਸਮੇਂ ਦਾ ਲੋਕ ਗੀਤ ਆ। ਜਦੋਂ ਪੁਰਾਣੇ ਸਮੇਂ ਮਨੋਰੰਜਨ ਦੇ ਹੋਰ ਕੋਈ ਸਾਧਨ ਨਹੀਂ ਸੀ ਹੁੰਦੇ, ਜਦੋਂ ਵਿਆਹ ਹੁੰਦੇ ਸੀ ਤਾਂ 15-15, 20-20 ਦਿਨ ਪਹਿਲਾਂ ਘਰਾਂ ਦੀਆਂ ਸੁਹਾਣੀਆਂ ਜਿਹੜੀਆਂ ਇਕੱਠੀਆਂ ਹੋ ਕੇ ਗੀਤ ਗਾਉਣੇ ਸ਼ੁਰੂ ਕਰ ਦਿੰਦੀਆਂ ਸੀ, ਤਾਂ ਜੋ ਇੱਕ ਮਾਹੌਲ ਸਿਰਜਿਆ ਜਾਵੇ ਵਿਆਹ ਵਾਲੇ ਘਰ। ਤੇ ਉਸ ਮਾਹੌਲ ਦੀ ਸਿਰਜਣਾ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਗੀਤ ਆਪਣੀ ਅਹਿਮ ਜਿਹੜੀ ਹੈਗੀ ਆ ਭੂਮਿਕਾ ਨਿਭਾਉਂਦੇ ਸੀ। ਅੱਜ ਅਸੀਂ ਉਹ ਲੋਕ ਗੀਤ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਸਾਡੇ ਪੁਰਾਣੇ ਵਿਰਸੇ ਨੂੰ ਸਾਂਭ ਸੰਭਾਲ ਕੇ ਜ਼ਰੂਰ ਰੱਖੋਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਸਗੀ ਕਰਾ ਕੇ ਦੇ ਗਿਆ ਨੀ ਸਾਨੂੰ, ਫੁੱਲਾਂ ਦੀ ਲੈ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਤੂੰ ਛੱਡ ਕੇ ਨਾ ਜਾਈਂ ਵੇ। ਵੇ ਕਲਕੱਤਾ ਸੁਣੀਦਾ ਦੂਰ, ਪਹਿਲੇ ਹੀ ਪੂਰ ਵਿਛੋੜਾ ਨਾ ਪਾਈਂ ਵੇ। ਗਜਰੇ ਕਰਾ ਕੇ ਦੇ ਗਿਆ ਨੀ ਬਾਜੂਬੰਦਾਂ ਦੀ ਦੇ ਗਿਆ ਸਾਈ, ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਤੂੰ ਛੱਡ ਕੇ ਨਾ ਜਾਈਂ ਵੇ। ਵੇ ਕਲਕੱਤਾ ਸੁਣੀਦਾ ਦੂਰ, ਪਹਿਲੇ ਹੀ ਪੂਰ ਵਿਛੋੜਾ ਨਾ ਪਾਈਂ ਵੇ।
ਕਾਂਟੇ ਕਰਾ ਕੇ ਦੇ ਗਿਆ ਨੀ ਸਾਨੂੰ, ਵਾਲੀਆਂ ਦੀ ਲਾ ਗਿਆ ਸਾਈ। ਤੇਰੇ ਨਾਲ ਮੰਗੀ, ਤੇਰੇ ਨਾਲ ਵਿਆਹੀ, ਤੇਰੇ ਲੜ ਲਾਈ, ਤੂੰ ਛੱਡ ਕੇ ਨਾ ਜਾਈਂ ਵੇ। ਵੇ ਕਲਕੱਤਾ ਸੁਣੀਦਾ ਦੂਰ, ਪਹਿਲੇ ਹੀ ਪੂਰ ਵਿਛੋੜਾ ਨਾ ਪਾਈਂ ਵੇ।
ਹਾਂਜੀ ਦੋਸਤੋ, ਇਹ ਸੀ ਬਹੁਤ ਹੀ ਪੁਰਾਣਾ ਲੋਕ ਗੀਤ ਜੋ ਅਸੀਂ ਕੋਸ਼ਿਸ਼ ਕੀਤੀ ਤੁਹਾਡੇ ਰੂਬਰੂ ਕਰਨ ਦੀ, ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਜ਼ਰੂਰ ਬੂਰ ਪਾਓਗੇ, ਤੇ ਇਸੇ ਉਮੀਦ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।